ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਬਿਮਾਰੀ ਦਾ ਨਾਂ ਹੈ ਪੈਰਾਲਿਸਿਸ। ਉਹਨੂੰ ਆਮ ਮੋਟੀ ਭਾਸ਼ਾ ਵਿੱਚ ਪੈਰਾਲਾਈਜ਼ ਕਹਿੰਦੇ ਨੇ, ਪਰ ਐਕਚੁਅਲੀ ਉਹਦਾ ਨਾਂ ਹੈ ਪੈਰਾਲਿਸਿਸ। ਪੰਜਾਬੀ ਵਿੱਚ ਗੱਲ ਕਰਦੇ ਹਾਂ, ਪੰਜਾਬੀ ਵਿੱਚ ਉਸੇ ਬਿਮਾਰੀ ਨੂੰ ਕਹਿੰਦੇ ਨੇ ਅਧਰੰਗ ਹੋਣਾ। ਇੱਕ ਪਾਸਾ ਮਾਰਿਆ ਜਾਂਦਾ ਹੈ, ਲੱਤ ਖਲੋ ਜਾਂਦੀ ਏ, ਬਾਂਹ ਖਲੋ ਜਾਂਦੀ ਏ, ਅੱਖ ਖਲੋ ਜਾਂਦੀ ਏ, ਜ਼ੁਬਾਨ ਖਲੋ ਜਾਂਦੀ ਏ। ਬਹੁਤ ਕੁਝ ਇਸ ਬਿਮਾਰੀ ਦੇ ਨਾਲ ਸਰੀਰ ਦਾ ਨੁਕਸਾਨਿਆ ਜਾਂਦਾ ਹੈ। ਇਵੇਂ ਕਹਿ ਲਓ ਵੀ ਇਸ ਬਿਮਾਰੀ ਵਾਲਾ ਬੰਦਾ ਰਹਿੰਦਾ ਤੇ ਜਿਉਂਦਾ ਹੈ, ਪਰ ਜਿਉਂਦਾ ਹੋ ਕੇ ਵੀ ਮੁਰਦਿਆਂ ਵਾਂਗ ਬਣ ਕੇ ਰਹਿ ਜਾਂਦਾ ਹੈ, ਕਿਉਂਕਿ ਕੁਝ ਵੀ ਕਰਨ ਜੋਗਾ ਸਰੀਰ ਰਹਿੰਦਾ ਹੀ ਨਹੀਂ, ਨਕਾਰਾ ਹੋ ਜਾਂਦਾ ਹੈ। ਕੇਵਲ ਮੰਜੇ ਤੇ ਪੈ ਰਹਿਣਾ, ਬੈੱਡ ਤੇ ਪੈ ਰਹਿਣਾ, ਇਹ ਸਰੀਰ ਇਸ ਤਰ੍ਹਾਂ ਦਾ ਹੋ ਜਾਂਦਾ ਹੈ। ਇਸ ਬਿਮਾਰੀ ਵਾਲੇ ਦਾ ਚੱਲਣਾ ਮੁਸ਼ਕਲ ਹੋ ਜਾਂਦਾ ਹੈ। ਇਸ ਬਿਮਾਰੀ ਵਾਲੇ ਦਾ ਬੋਲਣਾ ਵੀ ਮੁਸ਼ਕਲ ਹੋ ਜਾਂਦਾ ਹੈ। ਬਹੁਤ ਵਾਰ ਜ਼ੁਬਾਨ ਨੂੰ ਖਿੱਚ ਪੈ ਜਾਂਦੀ, ਬੋਲਿਆ ਨਹੀਂ ਜਾਂਦਾ। ਕਦੇ-ਕਦੇ ਹੁੰਦਾ ਹੈ ਲਕਵਾ, ਇਹਨਾਂ ਦੋਵਾਂ ਨੂੰ ਮਿਲਾ ਨਾ ਲਿਓ, ਲਕਵਾ ਇਕੱਲਾ ਮੂੰਹ ਤੱਕ ਸੀਮਿਤ ਰਹਿੰਦਾ ਹੈ, ਪਰ ਜਿਹੜਾ ਅਧਰੰਗ ਏ ਪੂਰੇ ਸਰੀਰ ਨੂੰ ਪ੍ਰਭਾਵਿਤ ਕਰਦਾ ਹੈ। ਵੇਖਣਾ, ਬੋਲਣਾ, ਚੱਲਣਾ, ਖਾਣਾ, ਪੀਣਾ, ਉੱਠਣਾ, ਬਹਿਣਾ, ਇਹ ਸਭ ਕੁਝ ਨਾ ਦੇ ਬਰਾਬਰ ਹੋ ਕੇ ਰਹਿ ਜਾਂਦਾ ਹੈ। ਕੰਮਕਾਰ ਕਰਨਾ ਤੇ ਬੜੇ ਦੂਰ ਦੀ ਗੱਲ ਹੈ, ਇਹ ਸਭ ਕੁਝ ਕਰਨਾ ਵੀ ਬੜਾ ਮੁਸ਼ਕਲ ਹੋ ਜਾਂਦਾ ਹੈ। ਇਸ ਬਿਮਾਰੀ ਵਾਲੇ ਲੋਕ ਅਗਰ ਦੁਨੀਆ ਵਿੱਚੋਂ ਲੱਭਣ ਵਾਸਤੇ ਨਿਕਲੋ, ਪੂਰੇ ਵਰਲਡ ਦੇ ਵਿੱਚੋਂ ਲੱਭਣ ਵਾਸਤੇ ਨਿਕਲੋ ਵੀ ਕਿੰਨੇ ਪਰਸੈਂਟੇਜ ਹੋਣਗੇ, ਤੇ ਬਹੁਤ ਘੱਟ ਪਰਸੈਂਟੇਜ ਤੁਹਾਨੂੰ ਮਿਲਣਗੇ। ਅੰਦਾਜ਼ਨ ਸੱਤ ਅਰਬ ਦੇ ਨੇੜੇ ਤੇੜੇ ਮਖਲੂਕ ਏ ਪੂਰੇ ਵਰਲਡ ਦੇ ਅੰਦਰ, ਪਾਪੂਲੇਸ਼ਨ ਹੈ ਪੂਰੇ ਵਰਲਡ ਦੇ ਅੰਦਰ। ਔਰ ਇਸ ਬਿਮਾਰੀ ਦੇ ਨਾਲ ਗ੍ਰਸੇ ਹੋਏ ਲੋਕਾਂ ਨੂੰ ਜੇ ਲੱਭੋ ਤੇ ਜ਼ਿਆਦਾ ਪੱਚੀ ਤੀਹ ਲੱਖ ਤੋਂ ਜ਼ਿਆਦਾ ਲੋਕ ਨਹੀਂ ਨਿਕਲਣਗੇ, ਉਹ ਵੀ ਪੂਰੇ ਵਰਲਡ ਦੇ ਅੰਦਰ। ਖੈਰ, ਅੱਗੇ ਚੱਲਦੇ ਹਾਂ। ਇਸ ਬਿਮਾਰੀ ਨਾਲ ਸਰੀਰ ਰੋਗੀ ਹੋਵੇ, ਗਿਣਤੀ ਵਰਲਡ ਦੇ ਅੰਦਰ ਘੱਟ ਏ, ਨਾ ਦੇ ਬਰਾਬਰ ਏ ਹੈ, ਪਰ ਬਹੁਤ ਘੱਟ ਏ। ਪਰ ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਜਿਨ੍ਹਾਂ ਦੀ ਸੋਚ ਨੂੰ ਅਧਰੰਗ ਲੱਗਾ ਹੈ, ਜਿਨ੍ਹਾਂ ਦੀ ਸੋਚ ਪੈਰਾਲਿਸਿਸ ਬਿਮਾਰੀ ਦੇ ਨਾਲ ਗ੍ਰਸੀ ਹੈ, ਬਿਮਾਰ ਹੈ, ਉਹਨਾਂ ਦੀ ਗਿਣਤੀ ਪੂਰੇ ਵਰਲਡ ਦੇ ਅੰਦਰ ਬਹੁਤ ਜ਼ਿਆਦਾ, ਬਲਕਿ ਬਹੁਤ ਹੀ ਜ਼ਿਆਦਾ ਹੈ। ਫਿਰ ਦੁਬਾਰਾ ਗੱਲ ਕਹਿਣਾ, ਜਿਨ੍ਹਾਂ ਦਾ ਸਰੀਰ ਅਧਰੰਗ ਦੀ ਬਿਮਾਰੀ ਦੇ ਨਾਲ ਰੋਗੀ ਹੈ, ਉਹਨਾਂ ਦੇ ਪਰਸੈਂਟੇਜ ਬੜੇ ਥੋੜ੍ਹੇ ਮਿਲਣਗੇ। ਜਿਨ੍ਹਾਂ ਦੀ ਸੋਚ ਅਧਰੰਗ ਦੀ ਬਿਮਾਰੀ ਦੇ ਨਾਲ ਰੋਗੀ ਹੈ, ਇਹਨਾਂ ਦੇ ਪਰਸੈਂਟੇਜ ਬਹੁਤ ਜ਼ਿਆਦਾ ਮਿਲਣਗੇ। ਮੈਂ ਕਹਿ ਲਓ ਵੀ ਨੱਬੇ ਪਚਾਨਵੇਂ ਫੀਸਦੀ ਲੋਕ, ਇੰਨੇ ਪਰਸੈਂਟੇਜ ਦੇ ਅੰਦਰ ਲੋਕ ਸੋਚ ਦੇ ਕਾਰਨ ਅਧਰੰਗ ਦੇ ਨਾਲ ਲੜ ਭਿੜ ਰਹੇ ਨੇ, ਅਧਰੰਗ ਦੀ ਬਿਮਾਰੀ ਦੇ ਨਾਲ ਗ੍ਰਸੇ ਨੇ, ਉਹਨਾਂ ਦੀ ਸੋਚ ਅੱਗੇ ਤੋਰੀ ਨਹੀਂ ਰਹੀ।
ਮੈਂ ਹੁਣੇ ਗੱਲ ਕਰ ਰਿਹਾ ਸਾਂ ਵੀ ਜਿਨ੍ਹਾਂ ਦੇ ਸਰੀਰ ਨੂੰ ਇਹ ਬਿਮਾਰੀ ਹੋ ਜਾਂਦੀ, ਨਾ ਉਹ ਨਾ ਕੰਮਕਾਰ ਕਰ ਸਕਦੇ ਨੇ, ਨਾ ਬੋਲ ਸਕਦੇ ਨੇ, ਨਾ ਖਾ ਸਕਦੇ ਨੇ, ਨਾ ਬਹਿ ਸਕਦੇ ਨੇ, ਨਾ ਤੁਰ ਸਕਦੇ ਨੇ। ਹੁਣ ਜਿਨ੍ਹਾਂ ਨੂੰ ਜਿਨ੍ਹਾਂ ਦੀ ਸੋਚ ਇਸ ਬਿਮਾਰੀ ਦੇ ਨਾਲ ਪ੍ਰਭਾਵਿਤ ਹੋ ਗਈ, ਉਹਨਾਂ ਦੇ ਸਾਹਮਣੇ ਸੱਚ ਹੁੰਦਾ ਹੈ, ਪਰ ਸੱਚ ਬੋਲਣ ਤੋਂ ਪਰਹੇਜ਼ ਕਰ ਜਾਂਦੇ ਨੇ, ਗੁਰੇਜ਼ ਕਰ ਜਾਂਦੇ ਨੇ। ਕਿਉਂ? ਕਿਉਂਕਿ ਸੋਚ ਨੂੰ ਅਧਰੰਗ ਦਾ ਰੋਗ ਚੰਬੜਿਆ। ਪਤਾ ਹੁੰਦਾ ਹੈ ਸੱਚ ਕੀ ਹੈ, ਪਰ ਫਿਰ ਵੀ ਸੱਚ ਬੋਲ ਨਹੀਂ ਸਕਦੇ ਕਿਉਂਕਿ ਅਧਰੰਗ ਦੇ ਮਰੀਜ਼ ਨੇ। ਇੱਕ ਪਾਸੇ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਠੀਕ ਦੂਸਰੇ ਪਾਸੇ ਨਾਲ ਕੋਈ ਦੂਜਾ ਤੀਜਾ ਗ੍ਰੰਥ, ਪਰ ਦੂਜੇ ਤੀਜੇ ਗ੍ਰੰਥ ਦੀ ਗੱਲ ਕਰਨਗੇ, ਗੁਰੂ ਗ੍ਰੰਥ ਸਾਹਿਬ ਦੀ ਹਾਮੀ ਨਹੀਂ ਭਰਨਗੇ। ਪਤਾ ਲੱਗਦਾ ਹੈ ਸੋਚ ਅਧਰੰਗ ਦੇ ਰੋਗ ਦੇ ਨਾਲ ਗ੍ਰਸੀ ਮਿਲਦੀ ਹੈ, ਸੋਚ ਇਹਨਾਂ ਦੀ ਬਿਮਾਰ ਹੈ। ਸੱਚ ਦਾ ਰਾਹ ਪਤਾ ਹੁੰਦਾ ਹੈ ਵੀ ਆ ਗੁਰੂ ਗ੍ਰੰਥ ਸਾਹਿਬ ਦੇ ਘਰ ਨੂੰ ਰਾਹ ਜਾਂਦਾ ਹੈ, ਸੱਚ ਦਾ ਰਾਹ ਹੈ, ਗੁਰੂ ਜੀ ਇੱਧਰ ਤੁਰ ਰਹੇ ਨੇ, ਪਰ ਫਿਰ ਵੀ ਨਹੀਂ ਤੁਰਦੇ। ਪਖੰਡੀਆਂ ਵੱਲ ਮੁੜ ਮੁੜ ਕੇ ਜਾਂਦੇ ਨੇ, ਪਖੰਡੀਆਂ ਦੇ ਡੇਰਿਆਂ ਤੇ ਜਾਂਦੇ ਨੇ, ਦੇਹਧਾਰੀਆਂ ਕੋਲ ਜਾਂਦੇ ਨੇ, ਆ ਪਖੰਡੀ ਲੋਟੂ ਟੋਲਾ ਬਾਬਿਆਂ ਦਾ ਇਹਨਾਂ ਵੱਲ ਜਾਂਦੇ ਨੇ। ਪਤਾ ਲੱਗਦਾ ਇਹਨਾਂ ਦੀ ਸੋਚ ਅਧਰੰਗ ਦੇ ਰੋਗ ਦੇ ਨਾਲ ਗ੍ਰਸੀ ਹੈ। ਇਹ ਲੋਕ ਅੰਦਰੋਂ ਬਿਮਾਰ ਨੇ, ਕਿਉਂਕਿ ਜੇ ਸਰੀਰ ਰੋਗੀ ਹੈ ਤੇ ਤੁਰਨ ਜੋਗਾ ਨਹੀਂ, ਤੇ ਜੇ ਸੋਚ ਰੋਗੀ ਤੇ ਤੁਰਨ ਜੋਗੇ ਕਿੱਥੋਂ ਰਹੋਗੇ, ਕਿਹੜੇ ਪਾਸੇ ਤੁਰੋਗੇ, ਕਿਵੇਂ ਤੁਰੋਗੇ? ਸੋਚ ਤੋਂ ਬਿਨਾਂ ਨਾ ਕੋਈ ਡਾਕਟਰ ਬਣਿਆ, ਨਾ ਸਾਇੰਟਿਸਟ ਬਣਿਆ, ਨਾ ਵਿਗਿਆਨਿਕ ਬਣਿਆ, ਨਾ ਦੂਜਾ ਤੀਜਾ ਬਣਿਆ। ਜਿੰਨੀਆਂ ਉਪਲਬਧੀਆਂ ਨੇ ਉਹ ਤੁਹਾਡੀ ਸੋਚ ਅੱਗੇ ਤੁਰਦੀ ਹੈ, ਤੁਰਦੀ ਤੁਰਦੀ ਫਿਰ ਕਿਸੇ ਮੁਕਾਮ ਤੇ ਪਹੁੰਚਦੀ ਹੈ। ਤੁਸੀਂ ਉਹ ਕੁਝ ਬਣ ਕੇ ਲੋਕਾਂ ਦੀ ਝੋਲੀ ਦੇ ਅੰਦਰ ਕੁਝ ਜ਼ਰੂਰਤਾਂ, ਕੁਝ ਸਹੂਲਤਾਂ ਪਾ ਦਿੰਦੇ ਹੋ। ਪਰ ਜਿਨ੍ਹਾਂ ਦੀ ਸੋਚ ਰੁਕ ਜਾਏ ਉਹ ਕਦੇ ਕੁਝ ਬਣ ਪਾਉਂਦੇ ਨੇ? ਜਿਨ੍ਹਾਂ ਦੀ ਸੋਚ ਅੱਗੇ ਤੁਰਨ ਨਾ ਦਵੇ ਉਹ ਬਣ ਪਾਉਂਦੇ ਨੇ? ਬੜੇ ਲੋਕ ਤੁਹਾਨੂੰ ਇਦਾਂ ਦੇ ਮਿਲਣਗੇ, ਛੱਡੋ, ਚਾਰ ਦਿਨ ਦੀ ਜ਼ਿੰਦਗੀ ਏ, ਕੀ ਕਰਨਾ ਹੈ, ਬਸ ਰੋਟੀ ਖਾਓ ਤੇ ਮਰ ਤੇ ਜਾਣਾ ਹੀ। ਐਸੇ ਨੈਰੇਟਿਵ ਨੂੰ ਸਿਰਜਣ ਵਾਲੇ ਲੋਕ, ਨੈਗੇਟਿਵਿਟੀ ਦੇ ਨਾਲ ਭਰੇ ਲੋਕ, ਬਿਮਾਰ ਲੋਕ ਕੀ ਸਮਾਜ ਨੂੰ ਤਰੱਕੀ ਦੇ ਰਾਹ ਤੇ ਲਿਜਾ ਸਕਦੇ ਨੇ? ਜਾਂ ਐਸੇ ਲੋਕਾਂ ਨੇ ਅਜੇ ਤੱਕ ਤਰੱਕੀ ਦਿੱਤੀ? ਖੈਰ, ਮੈਂ ਇਸ ਪਾਸੇ ਨੂੰ ਰਵਾਂ। ਬਹੁਤ ਸਾਰੇ ਲੋਕ ਤੁਹਾਨੂੰ ਮਿਲਣਗੇ ਰੂੜੀਵਾਦੀ ਖਿਆਲਾਤਾਂ ਦੇ ਨਾਲ ਭਰੇ ਹੋਏ। ਉਹਨਾਂ ਪੁਰਾਣਿਆਂ ਖਿਆਲਾਤਾਂ ਨੇ, ਪੁਰਾਣਿਆਂ ਰੋਗਾਂ ਨੇ, ਪੁਰਾਣੀਆਂ ਸੋਚਾਂ ਨੇ ਉਹਨਾਂ ਨੂੰ ਜਕੜ ਕੇ ਰੱਖਿਆ। ਉਹਨਾਂ ਕੋਲ ਲੈ ਦੇ ਕੇ ਜਿਹੜਾ ਜਵਾਬ ਹੁੰਦਾ ਹੈ ਨਾ, ਕੁਛ ਨਹੀਂ ਹੁੰਦਾ, ਬਸ ਇੱਕੋ ਹੀ ਹੁੰਦਾ, ਵੇਖੋ ਜੀ ਪਿਤਾ ਜੀ ਵੀ ਇਹ ਕੰਮ ਕਰਦੇ ਸਨ, ਦਾਦਾ ਜੀ ਵੀ ਇਹ ਕੰਮ ਕਰਦੇ ਸਨ, ਆਪਾਂ ਵੀ ਇਸ ਰਾਹ ਤੇ ਤੁਰ ਪਏ। ਬਈ ਉਹਦੀ ਸੋਚ ਆਪਣੀ ਹੈ, ਤੇਰੀ ਸੋਚ ਆਪਣੀ ਹੈ, ਤੂੰ ਆਪਣੇ ਢੰਗ ਦੇ ਨਾਲ ਆਪਣੀ ਜ਼ਿੰਦਗੀ ਨੂੰ ਬਤੀਤ ਕਰ ਰਿਹਾ ਹੈ। ਤੇ ਫਿਰ ਸੋਚ ਦੇ ਕਾਰਨ ਉਹ ਸੋਚ ਕਿਉਂ, ਜਿਹੜੀ ਰੂੜੀਵਾਦੀ ਸੋਚ ਹੈ, ਪਰੰਪਰਾਵਾਦੀ ਸੋਚ ਹੈ, ਉਹ ਕਿਉਂ? ਹਾਂ, ਜੇ ਪਰੰਪਰਾ ਨੂੰ ਪਾਲਣਾ ਹੈ ਤੇ gurbani ਦੀ ਪਰੰਪਰਾ ਨੂੰ ਪਾਲ ਲਾ, ਸੱਚ ਦੀ ਪਰੰਪਰਾ ਨੂੰ ਪਾਲ, ਪਰ ਉਧਰ ਨਹੀਂ ਆਉਣਾ, ਦੂਜੇ ਪਾਸੇ ਜਾਣਾ ਹੈ ਭੱਜ ਭੱਜ ਕੇ।
ਐਸੀ ਬਿਮਾਰੀ ਦੇ ਨਾਲ ਬਿਮਾਰ ਲੋਕ, ਜਿਨ੍ਹਾਂ ਦੀ ਸੋਚ ਨੂੰ ਪੈਰਾਲਿਸਿਸ ਹੋਇਆ ਹੈ, ਜਿਨ੍ਹਾਂ ਦੀ ਸੋਚ ਅਧਰੰਗ ਦੇ ਨਾਲ ਬਿਮਾਰ ਹੈ, ਜਕੜੀ ਪਈ ਹੈ, ਉਹ ਅਕਸਰ ਇੱਕ ਗੱਲ ਕਹਿੰਦੇ ਸੁਣੇ ਜਾਣਗੇ ਆਮ ਫੀਲਡ ਦੇ ਅੰਦਰ, ਆਮ ਪੱਧਰ ਤੇ, ਵੇਖੋ ਜੀ ਆਹ ਕੰਮ ਬੜਾ ਮੁਸ਼ਕਲ ਹੈ, ਮੇਰੇ ਤੋਂ ਨਹੀਂ ਹੋਣਾ। ਸੱਜਣੋ, ਦੁਨੀਆ ਦੇ ਅੰਦਰ ਕੋਈ ਕੰਮ ਮੁਸ਼ਕਲ ਨਹੀਂ ਹੈ ਜੋ ਬੰਦੇ ਦੀ ਤਾਕਤ ਤੇ ਸਮਰੱਥਾ ਤੋਂ ਬਾਹਰ ਹੋਵੇ। ਸਭ ਕੁਝ ਕਰਨ ਦੀ ਤਾਕਤ ਰੱਖਦਾ ਹੈ, ਸਭ ਕੁਝ ਕਰਨ ਦੀ ਸਮਰੱਥਾ ਰੱਖਦਾ ਹੈ, ਬਸ ਤੁਰਨ ਦਾ ਹੀਆ ਕਰਨਾ ਪੈਂਦਾ ਹੈ, ਤੁਰਨ ਦਾ ਉਪਰਾਲਾ ਕਰਨਾ ਪੈਂਦਾ ਹੈ। ਜਾਂ ਲੋਕਾਂ ਕੋਲ ਇਹ ਹੁੰਦਾ ਹੀ, ਵੇਖੋ ਜੀ ਉਹਦੇ ਕੋਲ ਪੈਸੇ ਬੜੇ ਨੇ, ਉਹ ਤਾਂ ਅੱਗੇ ਨਿਕਲ ਗਿਆ, ਮੇਰੇ ਕੋਲ ਤੇ ਪੈਸੇ ਨਹੀਂ ਹੈ। ਜਿਹੜਾ ਵੀ ਤੁਰਿਆ ਹੈ ਜ਼ੀਰੋ ਤੋਂ ਤੁਰਿਆ ਹੈ, ਜਿਹੜਾ ਵੀ ਤੁਰਿਆ ਹੈ ਬਹੁਤ ਨੀਵੇਂ ਪੱਧਰ ਤੋਂ ਤੁਰਿਆ ਹੈ ਤੇ ਬਹੁਤ ਉੱਚੀ ਸ਼ਿਖਰ ਨੂੰ ਉਹਨੇ ਛੋਹਿਆ ਹੈ। ਪਰ ਤੁਸੀਂ ਇਹੀ ਢੇਰੀ ਢਾਹ ਕੇ ਬਹਿ ਜਾਂਦੇ ਹੋ ਜੀ ਮੇਰੇ ਕੋਲ ਪੈਸਾ ਨਹੀਂ। ਪੈਸਾ ਬਣਾਇਆ ਬਣਦਾ ਹੈ, ਤੁਰਿਆ ਬਣਦਾ ਹੈ, ਕਮਾਇਆ ਬਣਦਾ ਹੈ, ਮਿਹਨਤ ਨਾਲ ਬਣਦਾ ਹੈ। ਘਰ ਬੈਠਿਆਂ ਤੇ ਆਣ ਕੇ ਤੁਹਾਨੂੰ ਰੋਜ਼ ਬੋਰੀਆਂ ਭਰ ਕੇ ਕੋਈ ਨਾ ਕੋਈ ਦੇਣੋਂ ਰਿਹਾ। ਇਸ ਸੋਚ ਦੇ ਨਾਲ ਬਿਮਾਰ ਲੋਕ, ਅਧਰੰਗ ਦੀ ਬਿਮਾਰੀ ਦੇ ਨਾਲ ਬਿਮਾਰ ਲੋਕ, ਜਿਨ੍ਹਾਂ ਦੀ ਸੋਚ ਨੂੰ ਅਧਰੰਗ ਦੀ ਬਿਮਾਰੀ ਲੱਗੀ, ਉਹ ਐਸੀ ਨੈਗੇਟਿਵਿਟੀ ਆਪ ਵੀ ਭਰੀ ਰੱਖਦੇ ਨੇ ਆਪਣੇ ਅੰਦਰ ਤੇ ਨਾਲ ਲੱਗਦਾ ਆਪਣੇ ਸਾਥੀਆਂ ਨੂੰ, ਮਿੱਤਰਾਂ ਨੂੰ, ਸੱਜਣਾਂ ਨੂੰ ਐਸੀਆਂ ਹੀ ਸੋਚਾਂ ਦੇਈ ਜਾਂਦੇ ਨੇ, ਛੱਡੋ ਕੀ ਕਰਨਾ ਹੈ, ਚਾਰ ਦਿਨ ਦੀ ਜ਼ਿੰਦਗੀ ਹੈ, ਕੋਈ ਨਾਲ ਲੈ ਗਿਆ ਹੈ, ਕਿਸੇ ਨਾਲ ਲੈ ਜਾਣਾ ਹੈ, ਬਈ ਜੇ ਨਾਲ ਨਹੀਂ ਲੈ ਜਾਣਾ ਤੇ ਛੱਡ ਕੇ ਤੂੰ ਇੱਥੇ ਵੀ ਕੁਝ ਨਹੀਂ ਜਾਣਾ, ਔਰ ਜੋ ਕੁਝ ਕਰ ਰਿਹਾ ਇਹਦੇ ਨਾਲ ਤੇਰੀ ਆਹ ਲਾਈਫ ਵੀ ਦੁੱਬਰ ਹੈ, ਇਹ ਲਾਈਫ ਵੀ ਭਾਰੀ ਹੋ ਕੇ ਚੱਲ ਰਹੀ ਹੈ। ਖੈਰ, ਤੁਸੀਂ ਸੁਣਿਆ ਹੋਵੇਗਾ ਇੱਧਰ ਮੇਬੀ ਅਸਾਮ ਦੇ ਅੰਦਰ, ਸ਼ਾਇਦ ਅਸਾਮ ਦੇ ਅੰਦਰ ਇੱਕ ਮਜ਼ਦੂਰ, ਉਹ ਸ਼ਹਿਰ ਤੋਂ ਥੋੜ੍ਹਾ ਹਟਵਾਂ ਪਿੰਡ ਸੀ, ਰਾਹ ਦੇ ਅੰਦਰ ਇੱਕ ਪਹਾੜੀ ਪੈਂਦੀ ਸੀ, ਘਰ ਵਾਲੀ ਬਿਮਾਰ ਹੋ ਗਈ, ਸਮੇਂ ਸਿਰ ਉਹਨੂੰ ਹਸਪੀਟਲ ਲੈ ਕੇ ਨਾ ਜਾ ਸਕੇ, ਉਹ ਦਮ ਤੋੜ ਗਏ। ਉਹਦੇ ਮਨ ਨੂੰ ਬੜੀ ਠੇਸ ਵੱਜੀ। ਉਹ ਚੋਟ ਪਹੁੰਚੇ ਹੋਏ ਮਨ ਵਾਲੇ ਮਜ਼ਦੂਰ ਨੇ ਉਹ ਜਿਹੜੀ ਪਹਾੜੀ ਸੀ ਨਾ, ਪਹਾੜੀ ਦੇ ਅੰਦਰੋਂ ਤੋੜ ਤੋੜ ਕੇ ਤੋੜ ਤੋੜ ਕੇ ਪੱਚੀ ਕਿ ਛੱਬੀ ਸਾਲਾਂ ਦੇ ਅੰਦਰ ਇੱਕ ਰਾਹ ਬਣਾ ਦਿੱਤਾ ਵੀ ਜਿਹੜੀ ਮੁਸ਼ਕਲ ਦਾ ਸਾਹਮਣਾ ਮੈਨੂੰ ਕਰਨਾ ਪਿਆ ਉਹ ਕਿਸੇ ਹੋਰ ਨੂੰ ਨਾ ਕਰਨਾ ਪਵੇ। ਉਹ ਯਾਰੋ, ਇੱਕ ਮਜ਼ਦੂਰ ਤੋੜ ਤੋੜ ਕੇ ਪਹਾੜੀ ਨੂੰ ਖੋਦ ਖੋਦ ਕੇ ਜੇ ਰਾਹ ਬਣਾ ਸਕਦਾ ਹੈ ਤੇ ਲੱਤਾਂ ਬਾਹਾਂ ਵਾਲਿਆਂ ਨੂੰ ਕੀ ਹੋਇਆ, ਜਿਨ੍ਹਾਂ ਕੋਲ ਚਾਰ ਦਮੜੇ ਵੀ ਨੇ ਉਹਨਾਂ ਨੂੰ ਕੀ ਹੋਇਆ। ਖੈਰ, ਇਸ ਬਿਮਾਰੀ ਦੇ ਨਾਲ ਬਿਮਾਰ ਲੋਕ ਨਾ ਤੇ ਸਮਾਜ ਦੀ ਤਰੱਕੀ ਵੱਲ ਚੱਲਦੇ ਨੇ, ਨਾ ਧਰਮ ਦੀ ਤਰੱਕੀ ਵੱਲ ਚੱਲਦੇ ਨੇ। ਜਦੋਂ ਧਰਮ ਦੀ ਗੱਲ ਆਏਗੀ ਉਦੋਂ ਵੀ ਪੁਰਾਣੇ ਖਿਆਲਾਤ ਪੁੱਟ ਕੇ ਲੈ ਆਉਣਗੇ, ਵੇਖੋ ਜੀ ਇੱਦਾਂ ਹੁੰਦਾ ਹੈ, ਇੱਦਾਂ ਹੁੰਦਾ ਹੈ। Gurbani ਨੂੰ ਸਮਝੋ, Gurbani ਨੂੰ ਪੜ੍ਹੋ, Gurbani ਨੂੰ ਅਪਲਾਈ ਕਰੋ ਤਾਂ ਕਿ ਤੁਹਾਡਾ ਅੰਦਰ ਕੁਛ ਬਦਲੇ, ਤੁਹਾਡੀ ਸੋਚ ਬਦਲੇ, ਤੁਹਾਡਾ ਸੁਭਾਅ ਬਦਲੇ, ਤੁਹਾਡੇ ਅੰਦਰ ਕੁਛ ਤਾਕਤ ਬਣੇ, will power ਬਣੇ, ਤੁਸੀਂ ਕਿਸੇ ਪਾਸੇ ਤੁਰਨਾ ਚਾਹੋ ਤੇ ਤੁਰ ਸਕੋ। ਸਭ ਕੁਛ ਕਰਨ ਦੀ ਤਾਕਤ ਰੱਖਦੇ ਹੋਏ ਛੋਟੀ ਸੋਚ ਵਾਲੇ ਲੋਕ ਜਿੱਥੇ ਹੁੰਦੇ ਨੇ, ਉੱਥੇ ਦੇ ਉੱਥੇ ਹੀ ਰਹਿ ਜਾਂਦੇ ਨੇ, ਨਾ ਤੁਰਦੇ ਨੇ, ਨਾ ਕਿਸੇ ਨੂੰ ਤੁਰਨ ਦਿੰਦੇ ਨੇ। ਕੋਈ ਕੰਮ ਐਦਾਂ ਦਾ ਨਹੀਂ ਜਿਹੜਾ ਤੁਸੀਂ ਨਹੀਂ ਕਰ ਸਕਦੇ। ਤੁਹਾਡੇ ਵਿੱਚੋਂ ਡਾਕਟਰ ਬਣਿਆ ਹੈ, ਤੁਹਾਡੇ ਵਿੱਚੋਂ ਸਾਇੰਟਿਸਟ ਪੈਦਾ ਹੁੰਦਾ ਹੈ, ਤੁਹਾਡੇ ਵਿੱਚੋਂ ਇੰਜੀਨੀਅਰ ਪੈਦਾ ਹੁੰਦਾ ਹੈ। ਤੁਹਾਡੇ ਅੰਦਰ ਬਹੁਤ ਕਲਾ ਭਰੀ ਪਈ ਹੈ, ਤੁਹਾਡੇ ਅੰਦਰ ਬਹੁਤ ਹੁਨਰ ਛਿਪੇ ਪਏ ਨੇ। ਤੁਸੀਂ ਇਸ ਤਰ੍ਹਾਂ ਜਿਵੇਂ ਕਹਿੰਦੇ ਨਾ ਵੀ ਮਿੱਟੀ ਦੇ ਹੇਠੋਂ ਲੋਹਾ ਵੀ ਨਿਕਲਦਾ ਹੈ, ਚਾਂਦੀ ਵੀ ਨਿਕਲਦੀ ਹੈ, ਸੋਨਾ ਵੀ ਨਿਕਲਦਾ ਹੈ, ਗੈਸਾਂ ਵੀ ਨਿਕਲਦੀਆਂ, ਕੋਇਲਾ ਵੀ ਨਿਕਲਦਾ ਹੈ, ਖਜ਼ਾਨੇ ਜ਼ਮੀਨ ਦੇ ਅੰਦਰ ਭਰੇ ਨੇ। ਉਹ ਤੇ ਘੱਟ ਹੋਣਗੇ, ਤੁਹਾਡੇ ਅੰਦਰ ਬਹੁਤ ਸਾਰਾ ਖਜ਼ਾਨਾ ਖੁਦਾਵੰਦ ਕਰੀਮ ਪ੍ਰਮਾਤਮਾ ਨੇ ਭਰਿਆ ਹੈ। ਬਸ ਆਪਣੇ ਆਪ ਨੂੰ ਖੋਦਣ ਦੀ ਲੋੜ ਹੈ, ਆਪਣੇ ਆਪ ਨੂੰ ਵੇਖਣ ਦੀ ਲੋੜ ਹੈ, ਹਿੰਮਤ ਕਰਨ ਦੀ ਲੋੜ ਹੈ ਕਿ ਮੈਂ ਕਿਹੜੇ ਪਾਸੇ ਨੂੰ ਤੁਰਨਾ ਹੈ, ਕੀ ਖੋਦਣਾ ਹੈ, ਕੀ ਬਣਨਾ ਹੈ। ਤੁਸੀਂ ਬਹੁਤ ਕੁਝ ਕਰਨ ਦੀ ਤਾਕਤ ਰੱਖਦੇ ਹੋ। ਇਸ ਬਿਮਾਰੀ ਤੋਂ ਬਚੋ, ਆਪਣੀ ਸੋਚ ਨੂੰ ਪੈਰਾਲਿਸਿਸ ਨਾ ਹੋਣ ਦਿਓ, ਆਪਣੀ ਸੋਚ ਨੂੰ ਅਧਰੰਗ ਦੀ ਬਿਮਾਰੀ ਤੋਂ ਬਚਾ ਕੇ ਰੱਖੋ। ਲੰਗੜਾਪਨ ਸੋਚ ਦੇ ਅੰਦਰ ਨਾ ਆਵੇ, ਸੋਚ ਛੋਟੀ ਨਾ ਬਣੇ, ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।